वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।
वायरल हो रही है, एक महिला श्री साहिब पहनी हुई है, नॉन सिख महिला है और वो खुद बता रही है कि वो पंद्रह सौ रुपये में उनको दी जा रही है एक I card के साथ। किस तरीके से ये वीडियो को देख रहे हैं और अभी भी ऐसा वीडियो दिल्ली में हो रही है?
ਦੇਖੋ, ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ, ਅਸੀਂ ਦਿੱਲੀ ਦੀ ਸਰਕਾਰ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ, ਕੌਣ ਬੰਦੇ ਆ ਜਿਹੜੇ ਵੇਚ ਰਹੇ ਆ ਔਰ ਉਹਦੇ ਪਿੱਛੇ ਭਾਵਨਾ ਕੀ ਹੈ। ਸ੍ਰੀ ਸਾਹਿਬ ਜਾਂ ਕਿਰਪਾਨ, ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ, ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ, ਇਹ ਦਇਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜੁਰਮਾਨੇ ਦੀ ਪੱਖਿਆ ਵਾਸਤੇ ਹੈ, ਇਹ ਕੋਈ ਸ਼ਾਸਤਰ ਨਹੀਂ ਹੈਗਾ। ਤੋ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ।